BJP ਨਾਲ ਗੱਲ ਕਰੋ। ਮੇਰਾ ਅੱਜ ਦਾ ਮੁੱਦਾ
ਸਰ, ਸੁਨੀਲ ਜਾਖੜ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਹੈ, ਕੋਈ ਗੱਲਬਾਤ ਹੋਈ ਹੈ? ਕਾਂਗਰਸ 'ਚ ਆਉਣ ਦੇ ਇੱਛੁਕ ਹੈਗੇ ਨੇ ਜਾਂ ਹਜੇ ਪਾਰਟੀ ਮੰਨ ਨਹੀਂ ਰਹੀ?
ਦੇਖੋ, ਪਹਿਲੀ ਗੱਲ ਇਹ ਹੈ ਕਿ ਕੋਈ ਕਾਂਗਰਸ ਪਾਰਟੀ 'ਚ ਇੱਛੁਕ ਹੋਵੇ ਨਾ ਹੋਵੇ ਆਉਣ ਦਾ, ਪਹਿਲਾਂ ਪਾਰਟੀ ਲੈਵਲ ਤੇ ਡਿਸਕਸ਼ਨ ਹੋਊਗਾ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਲੈਣ ਦੇ ਇੱਛੁਕ ਵੀ ਹਾਂ ਜਾਂ ਨਹੀਂ ਹਾਂ। ਸੋ ਅਸਤੀਫਾ ਦੇਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਅਕਸਰ ਹੀ ਆਦਰਨੀਆ ਸੁਨੀਲ ਜਾਖੜ ਸਾਹਿਬ ਜਦੋਂ ਪਾਰਟੀ ਬਿਪਤਾ 'ਚ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦੀ ਉਹਨੂੰ ਆਦਤਨ ਹੈ। ਪਹਿਲਾਂ ਜਦੋਂ ਕਾਂਗਰਸ ਪਾਰਟੀ ਬਿਪਤਾ 'ਚ ਸੀ, ਤਦ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਵੀ ਇਹ ਪ੍ਰਧਾਨਗੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਦਿੱਤਾ। ਹਾਰਨ ਤੋਂ ਬਾਅਦ ਸੁਨੀਲ ਜਾਖੜ ਜੀ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ, ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਹੁਣ ਉਹਨਾਂ ਨੂੰ BJP ਨੇ ਬੜਾ, ਯਾਰ ਮੈਂ ਤਾਂ BJP ਨੇ ਸਾਰਾ ਆਪਦਾ ਕੈਡਰ ਮਾਰਤਾ ਇਸ ਗੱਲ ਦੇ ਲਈ ਕਿ ਇੱਕ ਕਾਂਗਰਸ ਚੋਂ ਆਏ ਹੋਏ ਬੰਦੇ ਨੂੰ BJP ਦਾ ਪ੍ਰਧਾਨ ਬਣਾਤਾ ਔਰ ਇੱਕ ਵੀ ਸੀਟ ਸੁਨੀਲ ਜਾਖੜ ਨਹੀਂ ਦਵਾ ਸਕੇ। ਅੱਜ ਤੱਕ ਜਿੰਨੇ ਪ੍ਰਧਾਨ BJP ਦੇ ਰਹੇ, ਇੱਕ ਨਾ ਇੱਕ ਅੱਧੀ ਸੀਟ ਉਹਨਾਂ ਨੂੰ ਮਿਲਦੀ ਰਹੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਹੁਣ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਹੁਣ ਉਹਨਾਂ ਦਾ ਆਪਣਾ ਡਿਸੀਜਨ ਹੈ ਭਾਈ। ਔਰ ਹੁਣ ਕਦੇ ਸਵਾਲ ਵੀ ਨਹੀਂ ਕੀਤਾ, ਕਿਉਂਕਿ ਰੱਬ ਵੇਖਦਾ ਹੈ। ਹੁਣ ਨਹੀਂ ਉਹਨਾਂ ਨੇ ਸਵਾਲ ਕੀਤਾ ਵੀ ਹਿੰਦੂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਤੇ ਬਿੱਟੂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਕਾਂਗਰਸ ਦੇ ਬਾਰੇ ਤਾਂ ਇਹ ਗੱਲ ਬੋਲੀ ਗਈ, ਹਾਲਾਂਕਿ ਅਸੀਂ ਤਾਂ ਹਿੰਦੂ ਨੂੰ PCC ਬਣਾ ਕੇ ਰੱਖਿਆ, ਕਿਉਂਕਿ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਹਿੰਦੂਆਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਮੁਸਲਮਾਨਾਂ ਦੀ ਪਾਰਟੀ ਹੈ, ਦਲਿਤਾਂ ਦੀ ਪਾਰਟੀ ਹੈ, ਕ੍ਰਿਸਚਨਾਂ ਦੀ ਪਾਰਟੀ ਹੈ, OBCਆਂ ਦੀ ਪਾਰਟੀ ਹੈ। ਸੋ ਹੁਣ ਕੋਈ ਮੁੱਦਾ ਨਹੀਂ। ਸੋ ਸੁਨੀਲ ਜਾਖੜ ਨੇ ਕਿੱਥੇ ਜਾਣਾ, ਮੈਂ ਤਾਂ ਕੱਲ ਟਵੀਟ ਕੀਤਾ ਸੀ ਵੀ ਹੁਣ ਅਗਲਾ ਕਿੱਧਰ ਨੂੰ ਸਫ਼ਰ ਹੈ ਆਪਣਾ।
ਸਰ, ਸੀਐਮ ਸਾਹਿਬ ਹਸਪਤਾਲ 'ਚ
ਸੀਐਮ ਸਾਹਿਬ ਹਸਪਤਾਲ 'ਚ ਨੇ।
ਕਰੋੜ ਦਾ ਹੈਗਾ ਵਾ ਸਰ, ਉਹ ਬਕਾਇਆ ਖੜਾ ਵਾ 350 ਕਰੋੜ ਆਯੁਸ਼ਮਾਨ ਕਾਰਡ ਨੂੰ ਲੈ ਕੇ। ਪ੍ਰਾਈਵੇਟ ਸਕੂਲ ਜਿਹੜੇ ਅਦਾਰੇ ਹੈਗੇ ਨੇ, ਜਿਹੜੇ ਆਪਣੇ ਹਸਪੀਟਲ, ਉਹਨਾਂ ਸਰਵਿਸਿਜ਼ ਬੰਦ ਕਰਤੀ ਆ ਗਰੀਬ ਲੋਕਾਂ ਲਈ।
ਸਰ, ਇਹ ਤਾਂ ਪਹਿਲਾਂ ਹੀ ਕਿਹਾ ਸੀਗਾ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ, ਉਹ ਬਹੁਤ ਮਾੜੀਆਂ ਪਾਲਿਸੀਜ਼ ਹੈਗੀਆਂ। ਪਹਿਲਾਂ ਤਾਂ ਇਹਨਾਂ ਨੇ ਆਹ ਖੋਲੇ ਜਿਹੜਾ ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਦਾ ਉਹ ਕੇਂਦਰ ਕਹਿੰਦੀ ਹੈ ਵੀ ਇਹ ਮਹੱਲਾ ਕਲੀਨਿਕ ਤੁਸੀਂ ਨਾਮ ਨਹੀਂ ਲਿਖ ਸਕਦੇ। 550, 600 ਕਰੋੜ ਰੁਪਇਆ ਸਾਡਾ ਉੱਥੇ ਸਟਕ ਪਿਆ, ਸਾਨੂੰ ਕੇਂਦਰ ਦਿੰਦਾ ਨਹੀਂ ਇਸ ਗੱਲ ਦਾ। ਜਾਣ ਬੁੱਝ ਕੇ ਆਪਦੀਆਂ ਕੇਵਲ ਮਸ਼ਹੂਰੀਆਂ ਦੇ ਪਿੱਛੇ ਇਹਨਾਂ ਨੇ ਸਾਰੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਨੈਚੁਰਲੀ ਹੈ, ਪਰ ਸਾਡੇ ਲੋਕ ਸਫਰਰ ਹੈ ਵਿਚਾਰੇ, ਲੋਕਾਂ ਨੇ ਇਲਾਜ ਕਰਾਉਣਾ ਹੈ। ਇਹਨਾਂ ਨੂੰ ਇਹ ਤਾਂ ਇਲਾਜ ਆਪਦਾ ਵੱਡੇ ਹਸਪਤਾਲ ਚੋਂ ਕਰਾ ਲੈਣਗੇ, ਜਿਹੜਾ ਆਮ ਬੰਦਾ ਹੈ ਉਹ ਆਪਣਾ ਇਲਾਜ ਕਾਰਡ ਜਿਹੜਾ ਬੰਦ ਹੋਇਆ, ਮੈਂ ਸਮਝਦਾ ਕਿ ਉਹ ਮੌਤ ਦੇ ਵਾਰੰਟ ਹੈ। ਸਰਕਾਰ ਨੂੰ ਬੇਨਤੀ ਵੀ ਕੀਤੀ ਹੈ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ, ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ। ਕੋਈ ਪਤਾ ਨਹੀਂ ਕਿੱਥੋਂ ਕੰਮ ਚੱਲ ਰਿਹਾ ਹੈ, ਸੀਐਮ ਸਾਹਿਬ ਤੋਂ ਕੰਮ ਚੱਲ ਰਿਹਾ ਹੈ, ਮੰਤਰੀ ਤੋਂ ਚੱਲ ਰਿਹਾ ਹੈ, ਸੰਤਰੀ ਤੋਂ ਚੱਲ ਰਿਹਾ, ਸਾਰਾ ਕੰਮ ਢਾਂਚਾ ਖਰਾਬ ਕਰ ਦਿੱਤਾ ਹੈ।
ਸਰ, ਭਾਰਤ ਭੂਸ਼ਣ ਆਸ਼ੂ ਦੀ ਪ੍ਰਾਪਰਟੀ
ਕਰਦਾ ਹੈ। ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ ਮੇਰੇ ਭਰਾ, ਇਹ ਬਹੁਤ ਸਾਰੇ ਆਪ ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ ਇੱਕ ਹੈ, ਦੋ ਹੈ, ਚਾਰ ਹੈ, ਛੇ ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ 22 ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ, ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ 'ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਉਛਾਲਦੇ ਆ ਕਿ ਅੱਜ ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
Punjab ਸੀਐਮ ਦੀ ਤਬੀਅਤ ਖਰਾਬ।
ਖਬਰ ਖਰਾਬ, ਹਸਪਤਾਲ ਦਾਖਲ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।